ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ TOP 10 ਖਬਰਾਂ ਤੇ। ਦੇਸ਼ ਵਿੱਚ ਅੱਜ ਸਭ ਤੋਂ ਜ਼ਿਆਦਾ ਤਾਪਮਾਨ 49.8 ਡਿਗਰੀ ਰਾਜਸਥਾਨ ਦੇ ਫਲੋਦੀ ਵਿੱਚ ਕੀਤਾ ਗਿਆ ਦਰਜ। ਭਾਰਤੀ ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। IMD ਦੇ ਮੁਤਾਬਿਕ ਸਭ ਤੋਂ ਜ਼ਿਆਦਾ ਤਾਪਮਾਨ ਵਾਲੇ ਸ਼ਹਿਰਾਂ ਦੇ ਵਿੱਚੋਂ ਦਿੱਲੀ ਦਾ ਮੁੰਗੇਸ਼ਪੁਰ 48.3 ਡਿਗਰੀ, ਯੂਪੀ ਦਾ ਝਾਂਸੀ 47.6 ਡਿਗਰੀ, ਪੰਜਾਬ ਦਾ ਫਰੀਦਕੋਟ 47.4 ਡਿਗਰੀ ਅਤੇ ਮਹਾਰਾਸ਼ਟਰ ਦਾ ਯਵਤਮਾਲ ਦੇ ਵਿੱਚ 46.6 ਡਿਗਰੀ ਤਾਪਮਾਨ ਕੀਤਾ ਗਿਆ ਰਿਕਾਰਡ। ਉੱਤਰ ਪ੍ਰਦੇਸ਼ ਦੇ ਗੋਂਡਾ ਦੇ ਵਿੱਚ ਸਾਂਸਦ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਬੇਟੇ ਅਤੇ ਕੇਸਰਗੰਜ ਸੀਟ ਤੋਂ ਬੀਜੇਪੀ ਉਮੀਦਵਾਰ ਕਰਨ ਭੂਸ਼ਣ ਸਿੰਘ ਦੇ ਕਾਫਲੇ ਦੇ ਇੱਕ ਕਾਰ ਨੇ ਲੋਕਾਂ ਨੂੰ ਰੌਂਦਿਆ, ਜਿਸ ਵਿੱਚ ਦੋ ਲੋਕਾਂ ਦੀ ਹੋ ਗਈ ਮੌਤ। ਜਾਣਕਾਰੀ ਦੇ ਮੁਤਾਬਿਕ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਰਾਹਗੀਰਾਂ ਨੇ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਉੱਥੇ ਹਾਦਸੇ ਦੇ ਬਾਅਦ ਕਾਫਲੇ ਦੇ ਵਿੱਚ ਸ਼ਾਮਿਲ ਲੋਕ ਦੱਸੇ ਜਾ ਰਹੇ ਫਰਾਰ। ਸੁਪਰੀਮ ਕੋਰਟ ਨੇ ਸ਼ਰਾਬ ਨੀਤੀ ਕੇਸ ਦੇ ਵਿੱਚ ਅੰਤਰਿਮ ਜ਼ਮਾਨਤ ਦੀ ਸਮੇਂ ਸੀਮਾ ਨੂੰ ਮੈਡੀਕਲ ਗਰਾਊਂਡ ਤੇ 7 ਦਿਨ ਵਧਾਉਣ ਦੇ ਲਈ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਯਾਚਿਕਾ ਕਰ ਦਿੱਤੀ ਖਾਰਿਜ। ਕੋਰਟ ਨੇ ਆਖਿਆ ਕੇਜਰੀਵਾਲ ਨਿਯਮਿਤ ਜ਼ਮਾਨਤ ਦੇ ਲਈ ਨਿਚਲੀ ਅਦਾਲਤ ਜਾ ਸਕਦੇ ਹਨ। ਦੱਸ ਦਈਏ ਕਿ ਕੇਜਰੀਵਾਲ ਨੂੰ ਹੁਣ 2 ਜੂਨ ਨੂੰ ਵਾਪਸ ਤਿਹਾੜ ਜੇਲ੍ਹ ਜਾਣਾ ਹੋਵੇਗਾ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਖਬਰ ਦਾ ਪੇਟੀਐਮ ਨੇ ਕੀਤਾ ਖੰਡਨ। ਪੇਟੀਐਮ ਨੇ ਕਿਹਾ ਕਿ ਅਡਾਨੀ ਗਰੁੱਪ ਦੁਆਰਾ ਪੇਟੀਐਮ ਦੀ ਹਿੱਸੇਦਾਰੀ ਖਰੀਦਣ ਜਾਣ ਨੂੰ ਲੈ ਕੇ ਗੱਲਬਾਤ ਦੀ ਖਬਰ ਝੂਠੀ ਹੈ, ਇਹ ਸਿਰਫ ਅਟਕਲਾਂ ਹਨ। ਦੱਸ ਦਈਏ ਕਿ ਖਬਰਾਂ ਇਹ ਆ ਰਹੀਆਂ ਸਨ ਕਿ ਪੇਟੀਐਮ ਦੇ CEO Vijay Shekhar Sharma ਅਤੇ ਅਡਾਨੀ ਗਰੁੱਪ ਦੇ ਚੇਅਰਮੈਨ ਗੌਤਮ ਅਡਾਨੀ ਨੇ ਇਸ ਡੀਲ ਨੂੰ ਲੈ ਕੇ ਮੁਲਾਕਾਤ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਖੁਦ ਨੂੰ ਥੱਪੜ ਮਾਰੇ ਜਾਣ ਦਾ ਸੁਣਾਇਆ ਕਿੱਸਾ। ਉਹਨਾਂ ਨੇ ਆਖਿਆ ਕਿ ਮੈਂ ਬਚਪਨ ਵਿੱਚ ਕੱਪ ਪਲੇਟ ਧੋਂਦਾ ਸੀ, ਚਾਹ ਦੀ ਦੁਕਾਨ ਦੇ ਵਿੱਚ ਚਾਹ ਪੀਣ ਵਾਲੇ ਮੈਨੂੰ ਝਿੜਕ ਦਿੰਦੇ ਸਨ, ਅਗਰ ਚਾਹ ਠੰਡੀ ਹੋ ਜਾਂਦੀ ਸੀ ਤਾਂ ਦੁਕਾਨ ਵਾਲੇ ਮੈਨੂੰ ਥੱਪੜ ਮਾਰ ਦਿੰਦੇ ਸਨ। ਉਹਨਾਂ ਨੇ ਆਖਿਆ ਕਿ ਬਚਪਨ ਤੋਂ ਅਸੀਂ ਬਹੁਤ ਕੁਝ ਸਹਿ ਕੇ ਆਏ ਹਾਂ, ਤਾਂ ਸਾਨੂੰ ਜ਼ਿਆਦਾ ਸ਼ਿਕਾਇਤ ਨਹੀਂ ਹੈ। ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੇਨਾ ਨੇ ਗਰਮੀ ਦੇ ਮੱਦੇਨਜ਼ਰ ਲਿਆ ਵੱਡਾ ਫੈਸਲਾ। ਇਸ ਫੈਸਲੇ ਤੋਂ ਮਜ਼ਦੂਰਾਂ ਨੂੰ ਮਿਲੇਗੀ ਵੱਡੀ ਰਾਹਤ। ਦੱਸ ਦਈਏ ਕਿ ਉਪ ਰਾਜਪਾਲ ਨੇ ਆਪਣੇ ਆਦੇਸ਼ਾਂ ਦੇ ਵਿੱਚ ਗਰਮੀ ਦੇ ਚਲਦਿਆਂ ਮਜ਼ਦੂਰਾਂ ਨੂੰ ਹੁਣ ਦੁਪਹਿਰ 12 ਤੋਂ 3 ਵਜੇ ਤੱਕ ਬ੍ਰੇਕ ਦਿੱਤੇ ਜਾਣ ਦੇ ਸਖਤ ਆਦੇਸ਼ ਕੀਤੇ ਜਾਰੀ। ਉਪ ਰਾਜਪਾਲ ਨੇ ਨਿਰਦੇਸ਼ ਦੇ ਵਿੱਚ ਕਿਹਾ ਕਿ ਜਦ ਤੱਕ ਤਾਪਮਾਨ 40 ਡਿਗਰੀ ਦੇ ਥੱਲੇ ਨਹੀਂ ਆਉਂਦਾ, ਉਦ ਤੱਕ ਮਜ਼ਦੂਰਾਂ ਦੇ ਲਈ ਇਹ ਬ੍ਰੇਕ ਜਾਰੀ ਰਹੇਗਾ। ਹਰਿਆਣਾ ਸਰਕਾਰ ਨੇ ਸ਼ਹਿਰੀ ਖੇਤਰਾਂ ਦੇ ਵਿੱਚ 4 ਮੰਜ਼ਿਲਾ ਬਿਲਡਿੰਗਾਂ ਦੇ ਨਿਰਮਾਣ ਕਾਰਜ ਨੂੰ ਲੈ ਕੇ ਲਿਆ ਵੱਡਾ ਫੈਸਲਾ। ਸਰਕਾਰ ਨੇ ਸਾਫ਼ ਕਰ ਦਿੱਤਾ ਕਿ ਚੌਥੀ ਮੰਜ਼ਿਲ ਬਣਾਉਣ ਵਾਲੇ ਬਿਲਡਰ ਅਤੇ ਭਵਨ ਮਾਲਕਾਂ ਨੂੰ ਅਵੈਧ ਨਿਰਮਾਣ ਢਾਹਣਾ ਹੋਵੇਗਾ। ਭਵਨ ਨੂੰ ਪਹਿਲਾਂ ਵਾਲੀ ਮੂਲ ਸਥਿਤੀ ਦੇ ਵਿੱਚ ਲਿਆਉਣਾ ਜ਼ਰੂਰੀ ਹੋਵੇਗਾ। ਇਹੀ ਨਹੀਂ, ਸਰਕਾਰ ਨੇ ਚੌਥੀ ਮੰਜ਼ਿਲ ਤੇ ਬਣੇ ਨਿਰਮਾਣਾਂ ਨੂੰ ਲੈ ਕੇ ਕਿਸੇ ਪ੍ਰਕਾਰ ਦੀ ਖਰੀਦ ਫਰੋਖਤ ਤੇ ਵੀ ਰੋਕ ਲਗਾ ਦਿੱਤੀ ਹੈ।
ਫਤਿਹਾਬਾਦ ਦੇ ਰਤੀਆ ਦੇ ਵਿੱਚ ਵੈਲਡਿੰਗ ਦੇ ਵਿੱਚ ਯੂਜ਼ ਹੋਣ ਵਾਲਾ ਸਿਲੰਡਰ ਅਚਾਨਕ ਹੋਇਆ ਬਲਾਸਟ। ਇਸ ਦੇ ਬਾਅਦ ਕਬਾੜ ਦੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ। ਅੱਗ ਦੀ ਚਪੇਟ ਵਿੱਚ ਆਉਣ ਦੇ ਨਾਲ ਦੁਕਾਨ ਸੰਚਾਲਕ, ਉਸ ਦਾ ਬੇਟਾ ਅਤੇ ਹੋਰ ਇੱਕ ਵਿਅਕਤੀ ਬੁਰੀ ਤਰ੍ਹਾਂ ਝੁਲਸਿਆ। ਇਹਨਾਂ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਉੱਥੇ ਡਾਕਟਰਾਂ ਨੇ ਪਿਓ ਪੁੱਤ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਅਗਰੋਹ ਮੈਡੀਕਲ ਕਾਲਜ ਕੀਤਾ ਰੈਫਰ। ਕਾਂਗਰਸ ਰਾਹੁਲ ਗਾਂਧੀ ਪੰਜਾਬ ਦੇ ਦੌਰੇ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਰੈਲੀ ਨੂੰ ਕੀਤਾ ਸੰਬੋਧਿਤ, ਜਿੱਥੇ ਉਹਨਾਂ ਨੇ ਆਖਿਆ ਕਿ ਕਾਂਗਰਸ ਦੀ ਸਰਕਾਰ ਬਣਨ ਤੇ ਕਿਸਾਨਾਂ ਦਾ ਕਰਜ਼ਾ ਕੀਤਾ ਜਾਵੇਗਾ ਮਾਫ। ਇਸ ਦੇ ਨਾਲ ਹੀ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇਗੀ। ਕਿਸਾਨਾਂ ਨੂੰ ਬੀਮਾ ਦਾ ਪੈਸਾ 30 ਦਿਨ ਦੇ ਵਿੱਚ ਹੀ ਮਿਲੇਗਾ। ਇਸ ਦਰਮਿਆਨ ਰਾਹੁਲ ਗਾਂਧੀ ਨੇ ਮੋਦੀ ਸਰਕਾਰ ਦੀ ਅਗਨੀਵੀਰ ਯੋਜਨਾ ਤੇ ਵੀ ਚੁੱਕੇ ਵੱਡੇ ਸਵਾਲ। ਸੁਪਰੀਮ ਕੋਰਟ ਨੇ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਵੰਤ ਸਿੰਘ ਨੂੰ ਅੰਤਰਿਮ ਜ਼ਮਾਨਤ ਦੇਣ ਤੋਂ ਕੀਤਾ ਸਾਫ਼ ਇਨਕਾਰ। ਜਸਵੰਤ ਸਿੰਘ ਨੇ ਮੌਜੂਦਾ ਲੋਕ ਸਭਾ ਚੋਣ ਦੇ ਵਿੱਚ ਪ੍ਰਚਾਰ ਦੇ ਲਈ ਜੇਲ੍ਹ ਤੋਂ ਅੰਤਰਿਮ ਜ਼ਮਾਨਤ ਮੰਗੀ ਸੀ। ਉਹ 40 ਕਰੋੜ ਰੁਪਏ ਦੀ ਧੋਖਾਧੜੀ ਦੇ ਮਾਮਲੇ ਦੇ ਵਿੱਚ 6 ਮਹੀਨਿਆਂ ਤੋਂ ਹੀ ਹਿਰਾਸਤ ਦੇ ਵਿੱਚ ਚੱਲ ਰਹੇ ਹਨ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi channel.